ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਕੱਲ ਮਿਤੀ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਅਕਾਲਗੜ੍ਹ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਗਿਆ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਮੋਡੀਫਾਈ ਤਿਆਰ ਕੀਤੇ ਹੋਏ ਫੋਰਡ ਛੱਤੀ ਸੌ ਟਰੈਕਟਰ ਦਿੱਤੇ ਗਏ। ਤੇ ਦੋਸਤੋ, ਅਕਾਲਗੜ੍ਹ ਦੇ ਕਬੱਡੀ ਕੱਪ ਦਾ ਫਾਈਨਲ ਰਿਜ਼ਲਟ ਸੁਣ ਲਓ। ਦੋ- ਦੋਸਤੋ, ਲੋਹਾਰੇ ਦੇ ਰਹੇ ਸਾਢੇ ਤੇਰਾਂ ਨੰਬਰ ਤੇ ਘਾਂਗੇ ਦੇ ਰਹੇ ਅਠਾਰਾਂ ਨੰਬਰ। ਤੇ ਦੋਸਤੋ, ਬੈਸਟ ਰੇਡਰ ਰਿਹਾ ਰਕੇਸ਼ ਬੋਪਰ, ਜਿਹਨੇ ਕਿ ਗਿਆਰਾਂ ਰੇਡਾਂ ਪਾ ਕੇ ਦਸ ਨੰਬਰ ਲਿਆ। ਤੇ ਬੈਸਟ ਜਾਫੀ ਆ ਜਿਹੜਾ ਉਹ ਗੁਰਵਿੰਦਰ ਘਾਂਗਾ ਰਿਹਾ ਤੇ ਗੁਰਵਿੰਦਰ ਨੇ ਪੰਜ ਟੱਚ ਲੈ ਕੇ ਚਾਰ ਜੱਫੇ ਲਾਏ। ਸੋ ਦੋਸਤੋ, ਇਹ ਦੋਨੇ ਪਲੇਅਰ ਅਕਾਲਗੜ੍ਹ ਦੇ ਕਬੱਡੀ ਕੱਪ ਦੇ ਬੈਸਟ ਰਹੇ। ਸੋ ਆਪਣੇ ਇਸ YouTube channel ਵੱਲੋਂ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਮੁਬਾਰਕਾਂ ਜ਼ਰੂਰ ਦਿਓ। ਸੋ ਦੋਸਤੋ, ਬਾਕੀ ਹਰੇਕ ਕਬੱਡੀ ਕੱਪ ਦਾ ਫਾਈਨਲ ਰਿਜ਼ਲਟ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਆਪਣੇ ਇਸ YouTube channel king kabaddi ਨੂੰ ਹੁਣ ਤੋਂ ਹੀ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।